ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ ਜੀ। ਸਾਡੀ ਸੰਸਥਾ ਹੈ ਇੰਟਰਨੈਸ਼ਨਲ ਭਾਈ ਮਰਦਾਨਾ ਯਾਦਗਾਰੀ ਕੀਰਤਨ ਦਰਬਾਰ ਸੁਸਾਇਟੀ, ਜੋ ਕਿ ਉੱਨੀ ਸੌ ਨੜਿਨਵੇਂ ਤੋਂ ਸਿੱਖ ਜਥੇ ਨਨਕਾਣਾ ਸਾਹਿਬ ਦੇ ਦਰਸ਼ਨਾਂ ਲਈ ਭੇਜਦੀ ਆ ਰਹੀ ਹੈ। ਅਸੀਂ ਸਾਲ ਵਿੱਚ ਚਾਰ ਜਥੇ ਭੇਜੀਦੇ ਨੇ। ਉਹਨਾਂ ਵਿੱਚ ਹੀ ਸੰਗਤ ਜਿਵੇਂ ਵਿਸਾਖੀ 'ਤੇ ਜੂਨ ਵਿੱਚ ਦੋ ਜਥੇ ਜਾਂਦੇ ਨੇ ਅਤੇ ਨਵੰਬਰ ਵਿੱਚ ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਗੁਰਪੁਰਬ 'ਤੇ। ਅਸੀਂ ਇਸ ਸਾਲ ਜੂਨ ਵਿੱਚ ਜਥੇ ਨਹੀਂ ਗਏ। ਉਹ ਜਿਹੜੇ ਪਾਸਪੋਰਟ ਸੀਗੇ, ਜੋ ਫਾਰਮ ਸੀਗੇ, ਸਾਡੇ ਕੋਲ ਪਏ ਸੀਗੇ। ਅਸੀਂ ਸੋਚਿਆ ਵੀ ਹੁਣ ਨਵੰਬਰ 'ਚ ਗੁਰੂ ਨਾਨਕ ਦੇਵ ਜੀ ਦੇ ਜਨਮ ਦਿਨ 'ਤੇ ਸਰਕਾਰ ਸਾਨੂੰ ਪਰਮਿਸ਼ਨ ਦੇਵੇਗੀ ਅਤੇ ਜਥਾ ਭੇਜਣ ਦੀ। ਅਸੀਂ ਉਸ 'ਤੇ ਉਹ ਫਾਰਮ ਅਸੀਂ ਸ਼ੁਰੂ ਕੀਤੇ ਸੀਗੇ ਅੱਜ ਤੋਂ ਮਹੀਨਾ ਕੁ ਪਹਿਲਾਂ। ਉਹ ਫਾਰਮ ਜਦੋਂ ਉਸ ਉਸ ਜਿਹੜੀ ਪ੍ਰਕਿਰਿਆ 'ਤੇ ਜਦੋਂ ਰੋਕ ਲੱਗੀ ਅਤੇ ਉਹਦੇ 'ਤੇ ਬੜੇ ਹੀ ਹੈਰਾਨੀ ਵਾਲੀ ਗੱਲ ਹੋਈ ਕਿ ਸਰਕਾਰ ਨੇ ਸਿਕਿਉਰਿਟੀ ਰੀਜ਼ਨ ਕਰਕੇ ਕਿ ਜਥਾ ਗੁਰਪੁਰਬ 'ਤੇ ਨਹੀਂ ਭੇਜ ਰਹੇ। ਅਸੀਂ ਇਹ ਕਹਿੰਦੇ ਹਾਂ ਵੀ ਸਿਕਿਉਰਿਟੀ ਰੀਜ਼ਨ ਚਲੋ ਠੀਕ ਨੇ, ਪਰ ਮੈਚ ਜਿਹੜਾ ਖੇਡਿਆ ਗਿਆ ਇੰਡੀਆ ਪਾਕਿਸਤਾਨ ਦਾ, ਉਹਦੇ ਵਾਸਤੇ ਵੀ ਉਹਨਾਂ ਨੇ ਸਰਕਾਰ ਨੇ ਹੀ ਪਰਮਿਸ਼ਨ ਦਿੱਤੀ ਅਤੇ ਮੈਚ ਉਹਨਾਂ ਨੇ ਖੇਡਿਆ। ਅਸੀਂ ਕਹਿੰਦੇ ਅਸੀਂ ਕਿਸੇ ਦੇ ਖਿਲਾਫ ਨਹੀਂ ਹੈਗੇ, ਪਰ ਸ਼੍ਰੀ ਗੁਰੂ ਨਾਨਕ ਦੇਵ ਜੀ ਦਾ ਗੁਰਪੁਰਬ ਸੰਤਾਲੀ ਤੋਂ ਬਾਅਦ ਕੋਈ ਇਹੋ ਜਿਹਾ ਦੇ ਸਾਲ ਨਹੀਂ ਸੀਗਾ ਕਿ ਜਿਹਦੇ ਵਿੱਚ ਉਹ ਜਥਾ ਨਾ ਭੇਜਿਆ ਗਿਆ ਹੋਵੇ। ਚਾਹੇ ਕੋਈ ਵੀ ਪ੍ਰੋਬਲਮ ਹੋਵੇ, ਸਿੱਖ ਜਥਾ ਗੁਰੂ ਨਾਨਕ ਦੇਵ ਜੀ ਦਾ ਗੁਰਪੁਰਬ ਮਨਾਉਣ ਨਨਕਾਣਾ ਸਾਹਿਬ ਜਾਂਦਾ ਹੀ ਜਾਂਦਾ। ਜਿਵੇਂ ਕਿ ਮੁਸਲਮਾਨਾਂ ਲਈ ਮੱਕਾ ਉਹਨਾਂ ਵਾਸਤੇ ਇਬਾਦਤਗਾਹ ਹੈ, ਹਿੰਦੂਆਂ ਲਈ ਅਯੋਧਿਆ ਹੈ, ਸਿੱਖਾਂ ਵਾਸਤੇ ਜਿਹੜਾ ਸਿੱਖੀ ਦਾ ਧੁਰਾ ਹੈ ਉਹ ਨਨਕਾਣਾ ਸਾਹਿਬ ਹੈ। ਚਾਹੇ ਉਹ ਹੁਣ ਪਾਕਿਸਤਾਨ ਵਿੱਚ ਹੈ, ਉਹ ਗੱਲ ਵੱਖਰੀ ਹੈ, ਪਰ ਸਰਕਾਰ ਨੂੰ ਅਸੀਂ ਅਪੀਲ ਕਰਦੇ ਹਾਂ ਕਿ ਤੁਸੀਂ ਇਸ 'ਤੇ ਦੁਬਾਰਾ ਵਿਚਾਰ ਕਰੋ। ਇਸ 'ਤੇ ਤੁਸੀਂ ਵਿਚਾਰ ਕਰਕੇ ਅਤੇ ਹਾਲੇ ਡੇਢ ਮਹੀਨਾ ਹਾਲੇ ਪਿਆ ਹੈ, ਪੰਜ ਨਵੰਬਰ ਦਾ ਗੁਰਪੁਰਬ ਹੈ, ਅਤੇ ਉਦੋਂ ਪਹਿਲਾਂ ਪਹਿਲਾਂ ਤੁਸੀਂ ਵਿਚਾਰ ਕਰਕੇ ਸੰਗਤ ਨੂੰ ਜਾਣ ਦੀ ਇਜਾਜ਼ਤ ਦਿਓ ਤਾਂ ਜੋ ਸਿੱਖ ਸੰਗਤ ਜਾ ਕੇ ਉੱਥੇ ਆਪਣੇ ਦਰਸ਼ਨ ਦੀਦਾਰੇ ਕਰ ਸਕੇ। ਇਕੱਲਾ ਨਨਕਾਣਾ ਸਾਹਿਬ ਦੇ ਇਹ ਪ੍ਰੋਗਰਾਮ ਨਹੀਂ ਹੁੰਦਾ, ਸ਼੍ਰੀ ਗੁਰੂ ਰਾਮਦਾਸ ਜੀ ਦਾ ਜਨਮ ਸਥਾਨ ਵੀ ਲਾਹੌਰ ਦੇ ਵਿੱਚ ਹੈਗਾ। ਗੁਰੂ ਅਰਜਨ ਦੇਵ ਜੀ ਦਾ ਸ਼ਹੀਦੀ ਗੁਰਪੁਰਬ ਵੀ ਉੱਥੇ ਮਨਾਇਆ ਜਾਂਦਾ ਹੈ। ਉਸ ਤੋਂ ਇਲਾਵਾ ਸੱਚਾ ਸੌਦਾ ਵੀ ਉੱਥੇ ਹੈ, ਪੰਜਾ ਸਾਹਿਬ ਵੀ ਉੱਥੇ ਹੈ, ਕਈ ਗੁਰਦੁਆਰਾ ਸਾਹਿਬ ਹੈਗੇ ਨੇ। ਇਹ ਇਕੱਲੇ ਨਨਕਾਣਾ ਸਾਹਿਬ ਦੇ ਦਰਸ਼ਨ ਨਹੀਂ ਹੁੰਦੇ, ਇਹ ਯਾਤਰਾ ਸਾਰੇ ਗੁਰਦੁਆਰਿਆਂ ਦੀ ਹੁੰਦੀ ਹੈ। ਸੋ ਅਸੀਂ ਅਪੀਲ ਕਰਦੇ ਹਾਂ ਸਰਕਾਰ ਨੂੰ ਇਸ 'ਤੇ ਮੁੜ ਵਿਚਾਰ ਕੀਤਾ ਜਾਵੇ ਤਾਂ ਜੋ ਜਥਾ ਆਪਣੇ ਨਵੰਬਰ ਵਿੱਚ ਗੁਰੂ ਨਾਨਕ ਦੇਵ ਦੇ ਗੁਰਪੁਰਬ ਦੇ ਨਨਕਾਣਾ ਸਾਹਿਬ ਯਾਤਰਾ ਕਰ ਸਕੇ।
ਕੀ ਨਾਮ ਹੈ ਸਰ ਤੁਹਾਡਾ?
ਮੇਰਾ ਨਾਮ ਜਗਜੀਤ ਸਿੰਘ ਭੁੱਲਰ ਹੈ ਜੀ, ਪ੍ਰੈਜ਼ੀਡੈਂਟ ਵਿਸ਼ਵ ਭਾਈ ਮਰਦਾਨਾ ਕੀਰਤਨ ਦਰਬਾਰ ਸੁਸਾਇਟੀ ਫਿਰੋਜ਼ਪੁਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਂ ਭਾਈ ਮਰਦਾਨਾ ਸੁਸਾਇਟੀ ਤੋਂ ਬੋ- ਬੋਲ ਰਿਹਾ। ਅਸੀਂ ਬਹੁਤ ਉਤਸ਼ਾਹਿਤ ਸੀ, ਪਹਿਲੀ ਵਾਰੀ ਅਸੀਂ ਜਾਣਾ ਸੀ ਐਤਕੀ ਯਾਤਰਾ ਵਾਸਤੇ ਗੁਰੂ ਧਾਮਾਂ ਦੀ। ਪਾਕਿਸਤਾਨ ਦੇ ਵਿੱਚ ਗੁਰੂ ਮਹਾਰਾਜ ਦੀ ਪਹਿਲੀ ਪਾਤਸ਼ਾਹੀ ਗੁਰੂ ਨਾਨਕ ਦੇਵ ਜੀ ਦਾ ਉੱਥੇ ਜਨਮ ਸਥਾਨ ਹੈ। ਅਸੀਂ ਬਹੁਤ ਉਤਸ਼ਾਹਿਤ ਸੀ। ਅਸੀਂ ਜੂਨ ਦੇ ਵਿੱਚ ਵੀ ਟਰਾਈ ਕੀਤਾ ਸੀ, ਪਰ ਨਹੀਂ ਹੋ ਸਕਿਆ। ਇਸ ਕਰਕੇ ਅਸੀਂ ਐਤਕੀ ਜਾਣਾ ਚਾਹੁੰਦੇ ਸੀ, ਪਰ ਸਾਨੂੰ ਨਹੀਂ ਇਸ ਗੱਲ ਦੀ ਮਨਜ਼ੂਰੀ ਮਿਲੀ। ਸਾਨੂੰ ਮਨਜ਼ੂਰੀ ਦਿੱਤੀ ਜਾਵੇ। ਜਿਵੇਂ ਉਹਨਾਂ ਨੇ ਪਾਕਿਸਤਾਨ ਤੇ ਹਿੰਦੁਸਤਾਨ ਦਾ ਮੈਚ ਲਵਾਇਆ ਹੈ, ਸਾਰਾ ਕੀਤਾ ਹੈ, ਉਵੇਂ ਸਾਰਾ ਕੁਝ ਹੋ ਸਕਦਾ ਹੈ ਤੇ ਹੁਣ ਗੁਰੂ ਧਾਮਾਂ ਵਾਸਤੇ ਕਿਉਂ ਨਹੀਂ ਜਾਣ ਨੂੰ ਦੇ ਸਕਦੇ ਸਾਨੂੰ? ਇਸ ਕਰਕੇ ਸਾਨੂੰ ਉੱਥੇ ਮਨਜ਼ੂਰੀ ਦਿੱਤੀ ਜਾਵੇ। ਅਸੀਂ ਉੱਥੇ ਉਹਨਾਂ ਦੇ ਚਰਨਾਂ ਦੇ ਵਿੱਚ ਜਾਣਾ ਚਾਹੁੰਦੇ ਹਾਂ, ਉਹਨਾਂ ਦਾ ਗੁਰਪੁਰਬ ਉੱਥੇ ਮਨਾਉਣਾ ਚਾਹੁੰਦੇ ਹਾਂ। ਬੜੇ ਉਤਸ਼ਾਹਿਤ ਹਾਂ ਅਸੀਂ। ਸਾਡੀ ਸਾਰੀ ਸੁਸਾਇਟੀ ਇਸ ਗੱਲ ਤੇ ਬਹੁਤ ਰਿਕੁਐਸਟ ਕਰਦੀ ਹੈ, ਸਾਰੇ ਦੇ ਤਰਲੇ ਕੱਢਦੀ ਕਿ ਸਾਨੂੰ ਜਾਣਾ ਚਾਹੀਦਾ, ਅਸੀਂ ਉੱਥੇ ਜਾਣਾ ਬਹੁਤ ਜ਼ਰੂਰੀ।
ਕੀ ਨਾਮ ਹੈ ਸਰ ਤੁਹਾਡਾ?
ਮੇਰਾ ਨਾਮ ਹੈ ਰਜੇਸ਼ ਕੁਮਾਰ ਸ਼ਰਮਾ ਜੀ।
ਸਰ, ਇਹ ਸਾਡੇ ਸਮਾਜ ਦੇ ਵਾਸਤੇ, ਸਾਡੇ ਸਿੱਖਾਂ ਵਾਸਤੇ ਥੋੜ੍ਹਾ ਜਿਹਾ ਬੜਾ ਅਫਸੋਸ ਦੀ ਗੱਲ ਹੈ ਕਿ ਭਾਰਤ ਸਰਕਾਰ ਨੇ ਮੈਚ ਖੇਡਣ ਦੀ ਮਨਜ਼ੂਰੀ ਦੇ ਦਿੱਤੀ ਹੈ, ਲੇਕਿਨ ਸਿੱਖੋਂ ਨੂੰ ਪਾਕਿਸਤਾਨ ਜਾ ਕੇ ਦਰਸ਼ਨ ਕਰਨ ਵਾਸਤੇ ਗੁਰੂ ਘਰਾਂ ਦੇ ਮਨਜ਼ੂਰੀ ਨਹੀਂ ਦਿੱਤੀ।
ਤੁਸੀਂ ਤਿਆਰੀ ਕੀਤੀ ਸੀ ਇਸ ਵਾਰ?
ਹਾਂਜੀ, ਇਸ ਵਾਰ ਅਸੀਂ ਪੂਰੀ ਤਿਆਰੀ ਕੀਤੀ ਸੀ ਕਿ ਇਸ ਵਾਰ ਫਿਰ ਦੁਬਾਰਾ ਜਾਵਾਂਗੇ, ਦਰਸ਼ਨ ਕਰਕੇ ਆਵਾਂਗੇ, ਗੁਰੂ ਗੋ- ਅਹ ਨਾਨਕ ਦੇਵ ਜੀ ਦੇ ਜਨਮ ਸਥਾਨਾਂ ਦੇ ਸਾਰਿਆਂ ਦੇ ਦਰਸ਼ਨ ਕਰਾਂਗੇ।
ਤੇ ਫਿਰ ਅ, ਆਦੇਸ਼ ਆ ਗਏ ਕਿ ਨਹੀਂ?
नहीं, आदेश नहीं आया, गवर्नमेंट की तरफ से रोक लगी हुई है। हम अपील करते हैं, ਅਪੀਲ ਕਰਦੇ ਹਾਂ ਅਸੀਂ ਕਿ ਮਨਜ਼ੂਰੀ ਦਿੱਤੀ ਜਾਵੇ।
ਕੀ ਨਾਮ ਹੈ ਜੀ ਤੁਹਾਡਾ?
ਜਸਵੰਤ ਸਿੰਘ।